ਕੋਈ ਕੌਮ ਮਹਿਰਮ ਨੂੰ ਮੰਨਦੀ ਹੈ, ਵੱਡੇ ਦਿਨਾਂ ਦਾ ਕੋਈ ਧਿਆਨ ਧਰਦਾ। ਦਿਨ ਪੋਹ ਦੇ ਸਾਨੂੰ ਵੀ ਭੁੱਲਦੇ ਨਹੀਂ ਡਿੱਠਾ ਜਦੋਂ ਦਸ਼ਮੇਸ਼ ਨੂੰ ਸਰਬੰਸ ਦਾਨ ਕਰਦਾ। ਇਹ ਉਹ ਦਿਨ ਨੇ ਜਿਸ ਦਿਨ ਸਿੱਖ ਪੰਥ ਲਈ ਸਮੂਹ ਖਾਲਸੇ ਦੇ ਉੱਤੋਂ ਦਸ਼ਮੇਸ਼ ਪਿਤਾ ਨੇ ਆਪਣਾ ਸਰਬੰਸ ਦਾਨ ਕਰ ਦਿੱਤਾ ਸੀ। ਜਦੋਂ ਭਾਈ ਦਇਆ ਸਿੰਘ ਜੀ ਨੇ ਕਿਹਾ ਸੀ ਨਾ, ਪਾਤਸ਼ਾਹ ਪਤਾ ਮੈਂ ਇਹਨਾਂ ਦੇ ਸਾਹਿਬਜ਼ਾਦਿਆਂ ਦੇ ਮੁਖੜੇ ਉੱਤੇ ਕਫਨ ਪਾਉਣ ਲਈ, ਦੁਮਾਲਾ ਪਾਉਣ ਲਈ ਕਿਉਂ ਕਿਹਾ ਸੀ? ਪਾਤਸ਼ਾਹ ਜਦੋਂ ਸਵੇਰ ਹੋਏਗੀ, ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦਾ ਮਾਸ ਨੋਚ ਨੋਚ ਕੇ ਖਾ ਲੈਣਗੀਆਂ। ਤੇ ਪਾਤਸ਼ਾਹ ਨੇ ਪਤਾ ਕੀ ਕਿਹਾ ਸੀ? ਦਇਆ ਸਿੰਘਾ, ਕੋਈ ਗੱਲ ਨਹੀਂ, ਇੱਲਾਂ ਨੂੰ ਮਾਸ ਨੋਚ ਨੋਚ ਕੇ ਖਾ ਲੈਣ ਦੇ। ਇਹ ਇੱਲਾਂ ਮਾਸ ਨੋਚ ਨੋਚ ਕੇ ਅਸਮਾਨ ਦੇ ਵਿੱਚ ਜਿਵੇਂ ਉੱਚੀ ਉੱਡਣਗੀਆਂ, ਇੱਕ ਦਿਨ ਇੰਨੀ ਉੱਚੀ ਮੇਰੇ ਖਾਲਸੇ ਦੇ ਨਿਸ਼ਾਨ ਸਾਹਿਬ ਝੁੱਲਣਗੇ। ਤੇ ਸੱਚ ਹੈ, ਆਪ ਜੀਆਂ ਨੂੰ ਕਿਸਾਨੀ ਮੋਰਚੇ ਯਾਦ ਹੋਣਗੇ ਜਿਹੜੇ ਦਿੱਲੀ ਵਿੱਚ ਲੱਗੇ ਸਨ। ਇੱਕ ਜੀਓ ਦਾ ਟਾਵਰ ਸੀ ਜਿਹੜਾ ਸਾਢੇ ਤਿੰਨ ਚਾਰ ਸੌ ਫੁੱਟ ਉੱਚਾ ਸੀ, ਉੱਥੋਂ ਤੱਕ ਖਾਲਸੇ ਦੇ ਨਿਸ਼ਾਨ ਸਾਹਿਬ ਝੁਲਾ ਦਿੱਤੇ ਗਏ ਸਨ, ਚਾਰ ਸਾਢੇ ਚਾਰ ਸੌ ਫੁੱਟ ਤੱਕ। ਸਤਿਗੁਰਾਂ ਦੀ ਐਸੀ ਕਿਰਪਾ ਹੈ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਣ ਲੱਗਾ ਸੀ ਨਾ, ਉਹਨਾਂ ਨੂੰ ਕਿਹਾ ਸੀ ਕਿ ਧਰਮ ਛੱਡ ਦਿਓ। ਉਹਨਾਂ ਕਿਹਾ ਸੀ, ਧਰਮ ਤਿਆਗਣ ਅਸੀਂ ਨਾ ਆਏ, ਧਰਮ ਤਿਆਗਣ ਖੋਤੇ, ਦਿੱਲੀ ਜਾ ਕੇ ਸੀਸ ਵਾਰਿਆ ਸੀ ਉਸ ਦਾਤੇ ਦੇ ਪੋਤੇ। ਸਾਨੂੰ ਵੀ ਇਹਨਾਂ ਮਹਾਨ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਹੈ। ਸਤਿਗੁਰਾਂ ਦੀ ਐਸੀ ਮਹਾਨ ਕੁਰਬਾਨੀ ਤੋਂ ਵਾਰੇ ਬਲਿਹਾਰੇ ਜਾਣਾ ਚਾਹੀਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਭਨਾਂ ਨੂੰ ਬਾਣੀ ਬਾਣੇ ਦੇ ਧਾਰਨੀ ਬਣਾਉਣ। ਸਤਿਗੁਰੂ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।